ਆਪਾਂ ਕਿਉਂ ਇਕੱਠੇ ਹੋਏ ਆ, ਇਹ ਕਹਿਣ ਦਾ ਸਾਡਾ ਇਹਨਾਂ ਨੂੰ ਅਸਾਂ ਖੜਿਆ ਕੀਤਾ ਹੈ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂਜੀ MLA ਸਾਹਿਬ, ਅੱਜ ਪਹੁੰਚੇ ਪੰਡੋਰੀ ਹਲਕੇ, ਕੀ ਕਹਿਣਾ?
ਅਸੀਂ ਆਮ ਪਾਰਟੀ ਦੇ ਯੋਧੇ ਵੀ ਆ, ਕਾਰਕੁਨ ਵੀ ਆ। ਸਾਡੀ ਪਾਰਟੀ ਛਲਾਂਗਾ ਮਾਰਦੀ ਆਉਂਦੀ ਹੈ, ਜਿੱਧਰ ਜਾਂਦੀ ਜਿੱਤਾਂ ਹੀ ਹਾਸਲ ਕਰਦੀ ਹੈ। ਤੇ ਹੁਣ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਦੀਆਂ ਇਲੈਕਸ਼ਨਾਂ ਚੱਲਣ ਡੀਆਂ ਨੇ, ਅਸੀਂ ਇਹਦੇ ਵਿੱਚ ਵੀ ਜਿੱਤ ਪ੍ਰਾਪਤ ਕਰਨੀ ਹੈ। ਸਾਡੇ ਉਮੀਦਵਾਰ ਕਰਨਦੀਪ ਸਿੰਘ ਕੈਨੀ, ਅਸੀਂ ਇਹਨਾਂ ਨੂੰ ਖੜਿਆ ਕੀਤਾ। ਚੋਣ ਨਿਸ਼ਾਨ ਝਾੜੂ ਆ, ਆਮ ਆਦਮੀ ਪਾਰਟੀ, ਤੇ ਇਹਨਾਂ ਦੀ ਜਿੱਤ ਵਾਸਤੇ ਜਨਤਾ ਅੱਗੇ ਬੇਨਤੀ ਕਰਨਾ ਹੈ। ਉਹ ਬੇਨਤੀ ਕੀਤੀ ਆ, ਅਸ ਵਿਸ਼ਵਾਸ ਆ ਰਿਹਾ ਕਿ ਜਨਤਾ ਸਾਡੇ ਤੇ ਵਿਸ਼ਵਾਸ ਕਰੇਗੀ ਅੱਗੇ ਵਾਂਗੂ ਹਮੇਸ਼ਾ ਦੀ ਤਰ੍ਹਾਂ। ਤੇ ਉਹ ਪਾਰਟੀ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਕਾਂਗਰਸ ਤੇ ਬੀਜੇਪੀ ਦੀਆਂ ਜ਼ਮਾਨਤਾਂ ਜ਼ਬਤ ਕਰਾ ਰਹੀ ਹੈ। ਤੁਸੀਂ ਦੇਖਿਆ ਤਰਨਤਾਰਨ ਜ਼ਮਾਨਤਾਂ ਜ਼ਬਤ ਹੋ ਗਈਆਂ।
ਲੱਗਦਾ MLA ਸਾਹਿਬ, ਸਰਕਾਰੀਆ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਅੱਜ ਅਹ, ਚੋਣਾਂ ਦਾ ਬਾਈਕਾਟ ਕਰਨ ਲਈ, ਇਹਦੇ ਬਾਰੇ?
ਹੂੰ। ਇਹ ਉਹਨਾਂ ਦਾ ਫੈਸਲਾ ਜੀ। ਮੈਦਾਨ ਚੋਂ ਨਹੀਂ ਭੱਜਣਾ ਚਾਹੀਦਾ, ਮੈਦਾਨ ਚ ਚੁਨਿੱਤੇ ਰਹਿਣਾ ਚਾਹੀਦਾ। ਕਮਜ਼ੋਰੀ ਦਿਸਦੀ ਹੈ ਤਾਂ ਭੱਜੇ, ਅਦਰਵਾਈਜ਼ ਕੌਣ ਭੱਜਦਾ?
ਤੇ ਉਹਨਾਂ ਦੋਸ਼ ਲਾਇਆ ਕਿ ਇਹ ਸਰਕਾਰ ਜਿਹੜੀ ਹੈ ਧੱਕਾ ਕਰ ਰਹੀ ਹੈ, ਕਾਗਜ਼ ਜਿਹੜੇ ਆ ਰੱਦ ਜਾਣ ਕੇ ਜਾਣਬੁੱਝ ਕੇ ਰੱਦ ਕਰਾਏ ਜਾ ਰਹੇ ਨੇ।
ਕੋਈ ਕਿਸੇ ਰੱਦ ਨਹੀਂ ਹੋਏ। ਪੇਪਰ ਤਾਂ ਜੇ ਹੋਣੇ ਸੀਗੇ ਦਾਖਲ ਤੇ ਉਹ ਪਹਿਲੇ ਰੌਲਾ ਪਾਉਣ ਡਏ, ਉਹ ਤਾਂ ਪਹਿਲੇ ਰੌਲਾ ਪਾਈ ਜਾ ਰਹੇ। ਜਿਹਨੂੰ ਸੁੱਝਦਾ ਸੁੱਝਦਾ ਹੋਵੇ ਨਾ ਅੱਗੇ ਕਿ ਤੀਰਾਂ ਦਾ ਹੀ ਬੌਛਾਰ ਆਉਣੀ ਆ, ਉਹ ਪਹਿਲਾਂ ਹੀ ਸਿਰ ਨਵਾ ਕੇ ਬਹਿ ਜਾਂਦਾ। ਗੋਲੀ ਚੱਲੇ ਤੇ ਜਿਹੜਾ ਡਰਦਾ ਉਹ ਪਹਿਲਾਂ ਹੀ ਸਿਰ ਨਵਾ ਕੇ। ਭਾਈ ਧੀਰ ਸਿੰਘ, ਵੀਰ ਸਿੰਘ ਵਾਂਗੂ ਵੀਰ ਸਿੰਘ ਜੋ ਗੁਰੂ ਮਹਾਰਾਜ ਦੇ ਸੇਵਕ ਸੀ, ਉਹਨਾਂ ਆਪਣੀ ਰਫਲ ਪੱਖ ਪਰਖਣੀ ਸੀ ਤੇ ਉਹਨਾਂ ਕਿਹਾ ਵੀ ਕੋਈ ਦੋ ਸਾਹਮਣੇ ਆਓ। ਉਹ ਦੋ ਪਿਓ ਪੁੱਤ ਹੀ ਦੋਵੇਂ ਆ ਗਏ ਤੇ ਲੜਨ ਲੱਗ ਪਏ, ਕੋਈ ਉਹ ਅੱਗੇ ਇੱਕ। ਫਿਰ ਮਹਾਰਾਜ ਨੇ ਕਿਹਾ ਦੋ ਨਾਲੀ ਆ, ਦੋਵਾਂ ਚ ਹੀ ਲੰਘ ਜਾਏਗੀ, ਤੁਸੀਂ ਕਰੋ। ਫਿਰ ਉਹਨਾਂ ਉੱਤੋਂ ਦੀ ਲੰਘਾ ਕੇ ਘੁੱਟ ਕੇ ਜਾ ਕੇ ਜੱਫੀ ਪਾ ਲਈ। ਇਹ ਹੁੰਦੀ ਨਿਡਰਤਾ। ਉਹ ਤੇ ਨਿਡਰ ਨੇ, ਨਿਡਰ ਨਹੀਂ, ਉਹ ਤੇ ਡਰੇ ਹੋਏ ਨੇ, ਭਰਮ ਚ ਨੇ ਵੀ ਸਾਡੀ ਜਿੱਤ ਨਹੀਂ ਹੋਣੀ। ਪਰ ਉਹ ਤੇ ਉਹ ਜਮਾਤ ਆ ਜਿਨ੍ਹਾਂ ਦਾ ਮੁੱਖ ਮੰਤਰੀ ਨਹੀਂ ਹੁਣ ਤੱਕ ਸੈੱਟ ਹੋ ਰਿਹਾ ਵੀ ਕਿਹਨੇ ਬਣਾਉਣਾ। ਇੱਟ ਚੁੱਕੋ ਤੇ ਉਹਨਾਂ ਦਾ ਮੁੱਖ ਮੰਤਰੀ ਖੜਾ ਹੋ ਜਾਂਦਾ। ਪਹਿਲਾਂ ਕਿਤੇ ਨਵਜੋਤ ਸਿੱਧੂ ਦਾ ਨਾਂ ਨਹੀਂ, ਹੁਣ ਉਹ ਵੀ ਖੜਾ ਹੋ ਗਿਆ, ਉਹ ਕਹਿੰਦਾ ਮੈਂ ਵੀ ਮੁੱਖ ਮੰਤਰੀ ਬਣਨਾ। ਪਹਿਲਾਂ ਉਹ ਤਾਂ ਮੁਕਾ ਲੈਣ, ਲੜਾਈਆਂ ਝਗੜੇ ਨਾ ਕਰਨ। ਆਪਾਂ ਲੜਾਈ ਝਗੜੇ ਕੀਤੇ ਵੀ ਵੋਟ ਪੇਪਰ ਦਾਖਲ ਕਰਾਏ ਆ।
ਕੱਲ ਆਪਣੇ ਕੋਲ ਲੜਿਆ ਕਿਤੇ ਹਲਕੇ 'ਚ? ਕਿਤੇ ਕੋਈ ਨਹੀਂ ਲੜਿਆ। ਅਸੀਂ ਲੜਾਈਆਂ ਝਗੜਿਆਂ 'ਚ ਵਿਸ਼ਵਾਸ ਨਹੀਂ ਕਰਦੇ, ਅਸੀਂ ਕੰਮ ਕਰਨ 'ਚ ਵਿਸ਼ਵਾਸ ਕਰਦੇ ਤੇ ਜਿੰਨੀ ਜਨਤਾ ਵਰਤੀ ਹੈ ਵੋਟ ਪਾਉਣ ਵਾਲੀ ਹੈ, ਕੰਮ 'ਚ ਵਿਸ਼ਵਾਸ ਕਰਦੇ।
ਸਰ, ਰੰਧਾਵਾ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ ਪੱਗਾਂ ਦੇ ਵਿੱਚ ਕਿੱਲਾ ਜੇ, ਇਹਦੇ ਬਾਰੇ ਪ- ਪੱਗਾਂ 'ਚ ਜਿਹੜੇ
ਹੈ
ਪੱਗਾਂ ਦੇ ਵਿੱਚ ਜਿਹੜੇ ਕਿੱਲ ਲਗਾਏ ਅੱਗੇ।
ਕਿੱਲ ਜਿਹੜੇ ਕਿੱਲ ਲਗਾਏ ਗਏ ਆ, ਇਹਦੇ ਬਾਰੇ ਜਿਹੜਾ ਬਿਆਨ ਦਿੱਤਾ ਗਿਆ ਰੰਧਾਵਾ ਸਾਹਿਬ ਵੱਲੋਂ, ਉਹਨੂੰ ਕਿਸ ਤਰ੍ਹਾਂ ਦੇਖਦੇ ਸਰ?
ਉਹਨਾਂ ਨੂੰ ਜਿਹੜਾ ਉਹਨਾਂ ਦਾ ਕੋਈ ਜੇਲ੍ਹ 'ਚ ਬੈਠਾ ਵੱਡਾ ਆਗੂ, ਨਾਂ ਨਹੀਂ ਮੈਂ ਲੈਣਾ, ਉਹ ਇਹਨਾਂ ਘਰ ਪਾਲਿਆ ਹੋਇਆ। ਗੈਂਗਸਟਰਾਂ ਨੂੰ ਪਾਲਣ ਵਾਲੇ ਅੱਜ ਇਹੋ ਜਿਹੀਆਂ ਗੱਲਾਂ ਕਰਨ ਦੇ। ਇਹਨਾਂ ਦੇ ਘਰੇ ਰਹਿੰਦੇ ਰਹੇ ਨੇ ਗੈਂਗਸਟਰ।
ਸਰ, ਗੈਂਗਸਟਰਾਂ ਦੇ ਐਡਰੈਸ ਵੀ ਦੇ ਰਹੇ ਨੇ ਸੁੱਖੀ ਰੰਧਾਵਾ ਜੀ।
ਫਿਰ ਘਰ ਰਹੇ ਪਾਲੇ, ਆਪ ਤੇ ਐਡਰੈਸ ਦੇ ਸਕਦੇ ਆ ਨਾ।
ਕਹਿ ਰਹੇ ਕਿ ਸੀਐਮ ਮਾਨ ਸਾਹਿਬ ਨੂੰ ਕਿ ਇਹਨਾਂ ਤੇ ਕਾਰਵਾਈ ਕਰੋ, ਤੁਹਾਨੂੰ ਐਡਰੈਸ ਅਸੀਂ ਦੇ ਰਹੇ।
ਪਹਿਲਾਂ ਤੁਹਾਡੇ ਤੇ ਕਾਰਵਾਈ ਕਰਾਂਗੇ ਜਿਨ੍ਹਾਂ ਨੇ ਪਾਲੇ ਆ, ਜਿਨ੍ਹਾਂ ਨੇ ਪੈਦਾ ਕੀਤੇ ਆ, ਫੇਰ ਗਾਂਹ ਉਹਨਾਂ ਦੀ ਔਲਾਦ ਤੇ ਵੇਖਾਂਗੇ। ਠੀਕ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।